ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ Nawanshahr ਬੰਗਾ ਰੋਡ ਤੇ ਮੌਜੂਦ ਆ, ਪੀਐਨਬੀ ਬੈਂਕ ਦੇ ਬਿਲਕੁਲ ਸਾਹਮਣੇ ਇੱਥੇ ਹਾਦਸਾ ਹੋਇਆ ਆ। ਗੱਡੀ ਜਿਹੜੀ ਇੱਥੇ ਖੜੀ ਸੀ, ਟਰੱਕ ਇੱਥੇ ਖੜਾ ਸੀ ਜੀ। ਟਰੱਕ ਵਾਲੇ ਵੀ ਜਿਹੜੇ ਮਹਾਲੋ ਪਿੰਡ ਦੇ ਦੱਸੇ ਜਾ ਰਹੇ ਤੇ ਜਿਹੜੀ ਜਿਹੜਾ ਮੋਟਰਸਾਈਕਲ ਆ, ਇਹ ਖੜੇ ਟਰੱਕ ਦੇ ਪਿੱਛੇ ਆ ਕੇ ਵਿੱਚ ਵੱਜਾ। ਇਹ ਵੀ ਮਹਾਲੋ ਦਾ ਦੱਸਿਆ ਜਾ ਰਿਹਾ ਨੌਜਵਾਨ ਜਿਹੜਾ ਮੋਟਰਸਾਈਕਲ ਤੇ ਸਵਾਰ ਸੀ। ਮੋਟਰਸਾਈਕਲ ਦਾ ਨੰਬਰ ਹੈ ਪੀਬੀ ਬੱਤੀ ਡਬਲ ਏ ਚੌਂਤੀ ਅਠੱਤੀ ਔਰ ਦੱਸਿਆ ਜਾ ਰਿਹਾ ਨੌਜਵਾਨ ਦੇ ਇੱਕ ਸਾਈਡ ਤੇ, ਚਿਹਰੇ ਦੇ ਇੱਕ ਸਾਈਡ ਤੇ ਕਾਫੀ ਗੰਭੀਰ ਸੱਟਾਂ ਵੱਜੀਆਂ, ਜਿਸ ਨੂੰ ਹਸਪਤਾਲ ਵਿਖੇ ਲਿਜਾਇਆ ਗਿਆ। ਤੁਹਾਡੇ ਪਿੰਡ ਦਾ ਹੀ ਸੀ ਜੀ ਮੁੰਡਾ?
ਮਹਾਲੋਂ ਦਾ ਹੀ ਆ ਮੁੰਡਾ ਵੀ।
ਕੀ ਕੀ ਨਾਮ ਪਤਾ ਮੁੰਡੇ ਦਾ?
ਗੱਡੀ ਚਲਾਉਣ ਨਹੀਂ, ਅਸੀਂ ਇੱਥੇ ਬਾਹਰ ਰਹਿੰਦੇ ਆ ਪਿੰਡ ਤੋਂ, ਉਹ ਪਿੰਡ 'ਚ ਆ, ਸਾਰੇ ਜਾਣਦੇ ਆ ਮੁੰਡੇ ਜਿਨ੍ਹਾਂ ਦਾ ਹੈਗਾ ਬੰਦਾ।
ਅੱਛਾ, ਕਿੰਨੀ ਕੁ ਉਮਰ ਮੁੰਡੇ ਦੀ?
ਇਹ ਮੁੰਡਾ ਹੋਣਾ ਹੀ ਆ ਮੇਰੇ ਖਿਆਲ ਚਾਲੀ ਪੰਤਾਲੀ ਸਾਲ ਦੇ ਗੇੜ 'ਚ ਹੋਣਾ ਹੀ ਆ।
ਅੱਛਾ, ਫਿਰ ਅੱਧ ਖੜ ਉਮਰ ਹੈ, ਮਿਡਲ ਮਿਡਲ ਏਜ ਵਾਲਾ ਹੈ ਜੀ।
ਹਾਂ ਹਾਂ,
ਠੀਕ ਹੈ ਜੀ। ਤੇ ਸਿੱਧੇ ਆ ਕੇ ਵੱਜਿਆ,
ਆ ਸਿੱਧਾ ਖੜੀ ਗੱਡੀ 'ਚ ਆ ਦੇਖੋ, ਆ ਲੈ ਅਗਰਵੇਟਰ ਲੱਗੇ ਆ ਨਾ, ਦੋ ਕਿਲੋਮੀਟਰ ਤੋਂ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਮੂਹਰੇ ਚੀਜ਼ ਖੜੀ ਆ।
ਰਿਫਲੈਕਟਰ ਲੱਗਿਆ। ਹੂੰ
ਮੋਟਰਸਾਈਕਲ ਤੇਜ਼ੀ 'ਚ ਵੱਜਿਆ ਇਹ ਮੁੰਡਾ, ਇਹ ਸਪੀਡ 'ਚ ਹੋਣਾ ਜਿਹੜਾ ਮਗਰ ਆ ਕੇ ਠੁਕਿਆ।
ਉਹ ਦੇਖੋ ਵਿੱਚ ਫਸ ਗਿਆ ਨਾ।
ਬਸ ਫਿਰ ਸਪੀਡ 'ਚ, ਸਪੀਡ ਦੇ ਵਿੱਚ ਇਹ ਕੰਮ ਹੁੰਦੇ ਆ।
ਫਿਰ ਹੁਣ ਹਸਪਤਾਲ ਕੌਣ ਲੈ ਕੇ ਗਿਆ?
ਉਹ ਮਾਲਕ ਹੀ ਲੈ ਕੇ ਗਏ ਗੱਡੀ ਵਾਲੇ।
ਅੱਛਾ, ਗੱਡੀ ਵਾਲਾ ਮਾਲਕ ਲੈ ਗਿਆ।
ਹਾਂ, ਆਪਣੀ ਕਾਰ 'ਚ।
ਕਾਹਤੇ ਕਾਹਤੇ ਲੈ ਕੇ ਗਏ? ਕਾਰ 'ਚ ਲੈ ਕੇ ਗਏ।
ਹਾਂ ਹਾਂ, ਬਸ
ਚਲੋ, ਇਨਸਾਨੀਅਤ ਇਹੀ ਆ, ਇਨਸਾਨੀਅਤ ਇਹੀ ਆ। ਐਂਬੂਲੈਂਸ ਵੀ ਆ ਗਈ ਆ ਔਰ ਸੜਕ ਸੁਰੱਖਿਆ ਫੋਰਸ ਵਾਲੇ ਵੀ ਇੱਥੇ ਆ ਗਏ ਸੀਗੇ।
ਹਾਂ, ਲੈ ਗਏ
ਸਿਵਲ ਹਸਪੀਟਲ ਲੈ ਕੇ ਗਏ ਆ?
ਬਸ, ਆਪਣੀ ਗੱਡੀ 'ਚ ਲੈ ਕੇ ਆਏ ਆ।
ਸਿਵਲ ਹਸਪੀਟਲ,
ਹਾਂ, ਪਤਾ ਨਹੀਂ ਸਿਵਲ 'ਚ ਲੈ ਕੇ ਆਉਣੇ ਆ ਜਾਂ ਪ੍ਰਾਈਵੇਟ ਲੈ ਕੇ ਆਊਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਹਾਂ ਬਸ ਆਹੀ ਆ ਸੱਟ, ਆਹੀ ਮੂੰਹ ਤੇ ਲੱਗੀ।
ਉਹਦਾ ਮੁੰਡੇ ਤੇ ਵੈਸੇ ਠੀਕ ਸੀ, ਸਾਹ ਸੂ ਚੱਲਦਾ?
ਆਹੋ ਠੀਕ ਆ।
ਤਾਂ ਠੀਕ ਆ, ਅੱਖ ਉਹਦੀ ਆਹ ਹੋਈ ਆ ਜ਼ਿਆਦਾ।
ਆ ਇੱਥੋਂ
ਅੱਛਾ, ਅੱਖ ਤੇ
ਉਹ ਜਿੱਦਾਂ ਨਾ ਸਿੱਧੇ ਵਿੱਚ ਜਾ ਕੇ ਵੱਜਣਾ ਉਹਦੇ, ਜੋ ਵਿੱਚ ਵੱਜਾ ਖੜਾਕਾ ਬਹੁਤ ਜ਼ੋਰ ਦੀ ਹੋਇਆ, ਪਰ ਉਹਦੀ ਅੱਖ ਵਾਲੀ ਗਈ ਉਹਦੇ
ਆ ਉੱਪਰ ਆ ਜਿਹੜੀ
ਸੱਟ ਤਾਂ ਲੱਗਦੀ, ਝਟਕਾ ਵੀ ਵੱਜਦਾ
ਵਿਚਾਰੇ ਝਟਕ ਵੀ ਲੱਗੀ ਉਹਦੀ ਅੱਖ ਜ਼ਿਆਦਾ ਹੋਈ ਆ, ਆਹੀ ਚੀਜ਼ ਜ਼ਿਆਦਾ ਉਹਦੇ।
ਹੁੰਦਾ ਤਾਂ ਕੰਟਰੋਲ ਹੀ ਹੋ ਜਾਣਾ ਸੀ। ਉਹ ਸਪੀਡ ਦੇ ਵਿੱਚ ਆ ਤੇ ਉਹ ਮੋਟਰ ਥੱਲੇ ਜਾ ਵੜਿਆ।
ਤੇ ਬਲੱਡ ਬਲੱਡ ਵਗੈਰਾ ਨਿਕਲਦਾ ਉਹਨਾਂ ਕਾਫੀ।
ਹਾਂ, ਬਲੱਡ ਨਿਕਲਦਾ ਇੱਥੇ ਗਿਆ। ਆਹ ਚੀਜ਼ ਜਿਹੜੀ ਆ ਅੱਖ ਤੇ ਉੱਪਰ ਆ, ਆਹੀ ਚੀਜ਼ ਉਹਦੀ ਫਟੀ ਆ ਬਸ ਆ।
ਅੱਛਾ, ਸਿਰ ਦੇ ਉੱਤੇ, ਸਿਰ ਦੇ ਉੱਤੇ ਤਾਂ ਨਹੀਂ ਕੋਈ ਸੱਟ ਹੈਗੀ?
ਨਹੀਂ ਨਹੀਂ ਨਹੀਂ, ਸਿਰ ਤੇ ਨਹੀਂ।
ਅੱਖ ਹੀ ਉਹਦੀ ਕੱਲੀ ਅੱਖ ਹੀ ਗਈ ਉਹਦੀ।
ਅੱਛਾ, ਅੱਖ ਤੇ ਆ।
ਤੇ ਟਰੱਕ ਦੇ ਮਾਲਕ ਆ ਕੇ ਲੈ ਗਏ ਉਹਨੂੰ, ਟਰੱਕ ਦੇ ਮਾਲਕ ਹੀ ਆਏ ਸੀਗੇ, ਉਹ ਗੱਡੀ ਚ ਆ ਕੇ ਲੈ ਗਏ ਆ।
ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤਸਵੀਰਾਂ ਦਿਖਾ ਦਿੰਦੇ ਤੁਹਾਨੂੰ ਇੱਕ ਵਾਰੀ ਫਰੰਟ ਤੋਂ। ਸੜਕ ਸੁਰੱਖਿਆ ਫੋਰਸ ਤੋਂ ਵੀ ਟੀਮ ਜਿਹੜੀ ਇੱਥੇ ਪਹੁੰਚ ਗਿਆ, ਤੁਸੀਂ ਦੇਖ ਸਕਦੇ ਹੋ। ਫਰੰਟ ਜਿਹੜੀ ਆ, ਬਾਡੀ ਆ, ਪਲਸਰ ਮੋਟਰਸਾਈਕਲ ਆ, ਟੋਪੀ ਇੱਥੇ ਡਿੱਗੀ ਹੋਈ ਆ, ਮੋਹਰੋਂ ਜਿਹੜੇ ਪਰਖੱਚੇ ਉੱਡ ਗਏ ਆ ਮੋਟਰਸਾਈਕਲ ਦੇ। ਜਿਹੜੀ ਸ਼ੋਅ ਆ ਉਹੀ ਨੁਕਸਾਨੀ ਗਈ ਆ। ਟਾਇਰ ਹਾਲਾਂਕਿ ਠੀਕ ਹੈ ਲੈ, ਥੱਲੜਾ ਮਗਰਾੜ ਵੀ ਠੀਕ ਹੈ। ਫਰੰਟ ਦੀ ਸ਼ੋਅ ਜਿਹੜੀ ਆ ਕਾਫੀ ਨੁਕਸਾਨੀ ਗਈ ਹੈ। ਟੋਪੀ ਇੱਥੇ ਡਿੱਗੀ ਹੋਈ ਹੈ, ਖੂਨ ਹੈ ਹੇਠਾਂ ਔਰ ਮੱਥੇ ਤੇ ਜਿਹੜੀ ਸੱਟ ਕਹਿੰਦੇ ਲੱਗੀ ਅੱਖ ਦੇ ਕੋਲ। ਤਾਂ ਇਹ ਜਿਹੜੀ ਗੱਡੀ ਆ, ਗੱਡੀ ਦਾ ਗੱਡੀ ਦੇ ਕਹਿੰਦੇ ਓਨਰ ਆ ਜਿਹੜੇ, ਉਹੀ ਹਸਪੀਟਲ ਵਿਖੇ ਲੈ ਕੇ ਗਏ ਆ। ਤਾਂ ਇਨਸਾਨੀਅਤ ਆਪਣੀ ਸਮਝਦੇ ਹੋਏ ਹਸਪੀਟਲ ਲੈ ਕੇ ਗਏ ਆ। ਸੜਕ ਸੁਰੱਖਿਆ ਫੋਰਸ ਦੀ ਟੀਮ ਵੀ ਪਹੁੰਚ ਗਈ ਹੈ। ਤੇ ਬਾਈ ਜੀ, ਤੁਹਾਡੀ ਗੱਡੀ ਹੈ? ਤੁਹਾਡੇ ਫਿਰ ਨਾਲ ਦੇ ਉਹਨਾਂ ਨੂੰ ਲੈ ਕੇ ਗਏ, ਹਸਪੀਟਲ ਲੈ ਕੇ ਗਏ?
ਹਾਂਜੀ, ਉਹ ਹਸਪੀਟਲ ਲੈ ਗਏ ਮੁੰਡੇ ਨੂੰ।
ਇਹ ਕਿਹੜੇ ਹਸਪੀਟਲ ਲੈ ਕੇ ਜੀ?
ਸਰਕਾਰੂ ਲੈ ਗਏ।
ਸਰਕਾਰੀ ਲੈ ਕੇ ਗਏ। ਗੱਡੀ ਖੜੀ ਸੀਗੀ?
ਪਤਾ ਨਹੀਂ ਉਹ ਸਰਕਾਰੀ ਪਤਾ ਨਹੀਂ ਲੈ ਕੇ ਗਏ।
ਚਲੋ, ਆਪਣੀ ਤੁਹਾਡੀ ਗੱਡੀ ਖੜੀ ਸੀਗੀ?
ਹੈਂ? ਹਾਂਜੀ, ਖੜੀ ਸੀਗੀ।
ਖੜੀ ਦੇ ਵਿੱਚ ਵੱਜਾ?
ਇੱਥੇ ਹਾਂ, ਲੇਬਰ ਵਾਲੇ ਲੱਗਦਾ ਖਾਲੀ ਕਰਕੇ ਆਏ ਅਸੀਂ ਘੁੰਮਣਾ ਤੋਂ, ਤੇ ਇੱਥੇ ਖਾਲੀ ਕਰਕੇ ਲੇਬਰ ਲਾ ਕੇ ਹਲੇ ਇੱਥੇ ਤੱਕ ਗਈ ਆ, ਅਸੀਂ ਗੱਡੀ ਸਟਾਰਟ ਕਰਨ ਲੱਗਾ ਤੇ ਮਗਰੋਂ ਨਹਿਰ ਦੇਣੀ ਮਾਰਿਆ ਆ ਕੇ ਮੋਟਰਸਾਈਕਲ।
ਠੀਕ ਹੈ ਜੀ। ਚਲੋ ਹੁਣ ਤੁਹਾਡੇ ਨਾਲ ਦੇ ਲੈ ਕੇ ਤੁਹਾਡੇ ਬ੍ਰਦਰ ਲੱਗੇ ਆ।
ਹਾਂ ਹਾਂ, ਲੈ ਗਏ ਆ ਸਾਡੇ ਬੰਦੇ।
ਭਾਈ ਦੇ ਵੱਡੇ ਬ੍ਰਦਰ ਲੈ ਕੇ ਗਏ ਆ, ਆ ਗਏ ਸੀ ਨਾਲੇ ਮੌਕੇ ਤੇ,
ਹਾਂ ਮੇਰਾ
ਠੀਕ ਹੈ, ਠੀਕ ਹੈ।
ਮੌਕੇ ਤੇ ਨਾਲੇ ਆ ਗਏ।
ਹੂੰ
ਵੈਸੇ ਮੁੰਡਾ ਬੋਲਦਾ ਸੀ, ਹੋਸ਼ ਸੀ?
ਹਾਂ, ਬੋਲਦੇ ਆਪੇ ਬੈਠਾ ਗੱਡੀ
ਹਾਂ ਹਾਂ, ਉਹ ਸੀ ਆਪ ਆਪ ਮੁੰਡਾ ਬੈਠ ਗਿਆ ਸੀਗਾ।
ਚਲੋ
ਗੱਡੀ 'ਚ ਬੈਠ ਕੇ ਸੀ।
ਹਾਂਜੀ
ਫੇਰ ਤਾਂ ਠੀਕ ਹੈ, ਠੀਕ ਹੈ। ਚਲੋ ਇਨਸਾਨੀਅਤ ਨਾਤੇ ਇਹਨਾਂ ਦੇ ਜਿਹੜੇ ਬ੍ਰਦਰ ਹੈ ਉਹ ਹਸਪੀਟਲ ਲੈ ਕੇ ਗਏ ਆ, ਉਮੀਦ ਕਰਦੇ ਨੌਜਵਾਨ ਠੀਕ ਹੋ ਜਾਵੇ।
ਹਾਂਜੀ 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 ਠੀਕ ਹੈ, ਓ
ਚਲੋ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਜੀ। ਇਹ ਵੀ ਮਹਾਲੋ ਪਿੰਡ ਦਾ ਮੁੰਡਾ ਵੀ ਮਹਾਲੋ ਪਿੰਡ ਦਾ, ਉਹਦਾ ਨਾਂ ਪਤਾ ਕੀ?
ਹਾਂਜੀ, ਉਹ ਮੋਹਾਲੀ ਦਾ ਹੀ ਮੁੰਡਾ। ਇਹ ਉਹਦਾ ਮੁੰਡੇ ਦਾ ਨਾਂ ਨਹੀਂ ਪਤਾ, ਉਹਦੇ ਭਰਾ ਦਾ ਜਾਣੀ ਕਿ ਨਾਂ ਪਤਾ, ਹੈਪੀ ਹੈਪੀ ਕਹਿੰਦੇ ਮੁੰਡੇ ਨੂੰ।
ਚਲੋ ਠੀਕ ਹੈ, ਉਮੀਦ ਕਰਦੇ ਠੀਕ ਠਾਕ ਹੋਵੇ।
ਹਾਂਜੀ ਹਾਂਜੀ।
ਬ੍ਰਦਰ ਭਾਈ ਦੇ ਉਸ ਟਾਈਮ ਗੱਡੀ ਲੈ ਕੇ ਆ ਗਏ ਸੀਗੇ, ਉਸ ਟਾਈਮ ਭੇਜਤਾ ਸੀ ਨਾਲੇ ਹੀ।
ਚਲੋ ਠੀਕ ਹੈ, ਇਹੀ ਫਰਜ਼ ਹੈ, ਇਹੀ ਫਰਜ਼ ਹੈ।
ਬਚਾਅ ਹੋ ਜਾਣਾ, ਬਚਾਈ ਆ। ਹਾਂਜੀ, ਬਚਾਈ ਆ ਜੀ। ਹਾਂਜੀ
ਔਰ ਅੱਜ ਮੇਰਾ ਖਿਆਲ ਹੈ ਸਾਨੂੰ ਕਾਲ ਆਈ, ਅਸੀਂ ਦੋ ਮਿੰਟ 'ਚ ਪਹੁੰਚੇ ਹਾਂ ਔਰ ਪਹਿਲੀ ਵਾਰ ਹੋਣਾ ਐਂਬੂਲੈਂਸ ਵੀ ਆ ਗਈ ਟਾਈਮ ਤੇ,
ਹਾਂਜੀ ਹਾਂਜੀ।
ਹਾਂ, ਉਹ ਫੇਰ ਰਾਹ ਜਾਂਦੀ, ਉਹ ਮੁੰਡਾ ਕਹਿੰਦਾ ਨਾ ਮੈਨੂੰ ਵੀ ਛੇਤੀ ਲੈ ਜਾਓ ਵੀ ਹਨਾ, ਮੈਂ ਕਿਹਾ ਚੱਲ ਗੱਡੀ ਘਰ ਦੀ ਹੈ ਨਾ ਲੈ।
ਸੜਕ ਸੁਰੱਖਿਆ ਫੋਰਸ ਵੀ ਤੁਰੰਤ ਪਹੁੰਚੀ ਆ। ਚਲੋ ਇਹੀ ਫਰਜ਼ ਹੈ, ਇਹੀ ਫਰਜ਼ ਹੈ।
ਹੂੰ।
ਠੀਕ ਹੈ ਜੀ। ਜੇ ਐਦਾਂ ਦੇਖੋ accident ਕੋਈ ਜਾਣ ਬੁੱਝ ਕੇ ਨਹੀਂ ਕਰਦਾ, accident ਹੋ ਜਾਂਦੇ ਆ। ਔਰ ਇਹਨਾਂ ਦੀ ਗੱਡੀ ਦੇ ਪਿੱਛੇ ਜਿਹੜੇ ਰਿਫਲੈਕਟਰ ਲੱਗੇ ਹੋਏ, ਗੱਡੀ ਚਿੱਟੀ ਪੱਟੀ ਤੇ ਬਿਲਕੁਲ ਟਾਇਰ ਉੱਤੇ ਆ, ਪਰ ਫਿਰ ਵੀ ਬਚਾਅ ਹੋ ਸਕਦਾ। ਆਪਾਂ ਇੱਦਾਂ ਵੀ ਨਹੀਂ ਕਹਿ ਸਕਦੇ ਗੱਡੀ ਬਿਲਕੁਲ ਗੱਭੇ ਖੜੀ ਆ, ਪਰ ਇਹੀ ਫਰਜ਼ ਹੈ ਜਦੋਂ accident ਹੋ ਜਾਵੇ ਜਿਹੜਾ ਬੰਦਾ ਸਭ ਤੋਂ ਨੇੜੇ ਆ ਉਹ ਹਸਪਤਾਲ ਲੈ ਜਾਵੇ। ਹਾਲਾਂਕਿ ਇਹ ਇੱਥੇ ਖੜੇ ਸੀਗੇ, ਇਹਨਾਂ ਨੇ ਫਿਰ ਵੀ ਕਿਹਾ ਕਿ ਅਸੀਂ ਪਹਿਲ ਦੇ ਆਧਾਰ ਤੇ ਲੈ ਕੇ ਜਾਂਦੇ, ਇਹੀ ਫਰਜ਼ ਹੈ। ਨੌਜਵਾਨ ਠੀਕ ਹੋ ਜਾਵੇ, ਸਾਡੀ ਇਹੀ ਉਮੀਦ ਹੈ, ਇਹੀ ਦੁਆ ਹੈ। ਔਰ ਪ੍ਰਸ਼ਾਸਨ ਅੱਗੇ ਬੇਨਤੀ ਹੈ, ਜਿੱਦਾਂ ਉਹ ਦੇਖੋ ਐਲ ਲਾਈਟਾਂ ਲੱਗੀਆਂ ਜ਼ਰੂਰ ਆ, ਸਟਰੀਟ ਲਾਈਟਾਂ, ਲੇਕਿਨ ਚੱਲਦੀ ਕੋਈ ਨਹੀਂ। ਜੇ ਚੱਲਦੀ ਹੁੰਦੀ ਤਾਂ ਬਚਾਅ ਹੋ ਜਾਣਾ ਸੀਗਾ। ਲਾਈਟ ਕੋਈ ਨਹੀਂ ਚੱਲਦੀ ਆ, ਠੇਕੇ ਮੋਹਰੇ ਜਗਮਗ ਪੂਰੀ ਆ, ਪਰ ਆਹ ਜਿਹੜੀ ਸਟਰੀਟ ਲਾਈਟ ਹੈ ਇਹ ਕੋਈ ਨਹੀਂ ਚੱਲਦੀ। ਜੇ ਚੱਲਦੀ ਹੁੰਦੀ ਬਚਾਅ ਪੱਕਾ ਹੋ ਜਾਣਾ ਸੀਗਾ। ਤਾਂ ਨਗਰ ਕੌਂਸਲ ਅੱਗੇ ਬੇਨਤੀ ਹੈ ਕਿ ਪੈਸਾ ਤੁਸੀਂ ਇਕੱਠਾ ਕਰਨਾ, ਪ੍ਰਸ਼ਾਸਨ ਅੱਗੇ ਬੇਨਤੀ ਹੈ ਤੁਸੀਂ ਪੈਸਾ ਇਕੱਠਾ ਕਰਨਾ ਟੈਕਸਾਂ ਦੇ ਰੂਪ ਵਿੱਚ ਬਹੁਤ ਸਾਰਾ, ਆਹ ਲਾਈਟਾਂ ਕਿਹਨੇ ਜਗਾਉਣੀਆਂ, ਕਿਹਦਾ ਫਰਜ਼ ਹੈ? ਇਸ ਸਵਾਲ ਦੇ ਨਾਲ ਵੀਡੀਓ ਨੂੰ ਖਤਮ ਕਰਦੇ, ਬਹੁਤ ਸ਼ੁਕਰੀਆ।